ਲੰਗਰ ਸਾਰਾ ਇੱਥੇ ਗੁਰਦੁਆਰਾ ਸਾਹਿਬ ਇਹ ਸਰਪੰਚ ਸਾਹਿਬ ਵੱਲੋਂ ਅੱਜ ਇਹ ਲੜੇ ਦੇ
ਲੰਗਰ ਪਾਣੀ ਦਾ ਜੋ ਚਾਰੇ ਦਾ ਜੋ ਸਾਰਾ ਹੀ।
ਆਲੇ ਦੁਆਲੇ ਦੇ ਸਾਰੇ।
ਸਰ, ਇਦਾਂ ਹੈ, ਇਹ ਹੈਗੀ ਹੈ ਇੱਕ ਛੋਟੀ ਜਿਹੀ ਬਣੀ ਹੋਈ, ਜਿਹਦੇ ਪਾਰ ਇਹ ਆ ਆ ਜਿਹੜਾ ਜੰਗਲਾਤ ਦਾ ਤਾਂ ਪ੍ਰਾਈਵੇਟ ਜਗ੍ਹਾ ਹੈ। ਇਹ ਜੇ ਕਲੀਨ ਕਰਾ ਦੋ ਤਾਂ ਪਾਣੀ ਸਿੱਧਾ ਰਫ਼ਤਾਰ ਨਾਲ ਆਊਗਾ, ਜਿੱਦਾਂ ਉਹ ਦੇਖੋ ਉਹ ਬੰਨ ਟੁੱਟਦਾ। ਹਾਂਜੀ, ਉਹਨੂੰ ਕੋਸ਼ਿਸ਼ ਬਹੁਤ ਕੀਤੀ ਪਰ ਨਹੀਂ।
ਸਰ, ਉਹਨੂੰ ਬਚਾਉਣ ਦੀ ਅਸੀਂ ਬਹੁਤ ਕੋਸ਼ਿਸ਼ ਕੀਤੀ, ਦੇਖ ਕੇ ਦੇਖ ਕੇ।
ਆ ਸਾਡਾ ਸਿੱਧਾ ਹੋ ਜਵੇ ਨਾ ਜੀ, ਜੰਗਲਾਤ ਮਹਿਕਮੇ ਨਾਲ ਇਨੀ ਵੀ ਰੁੱਖ ਕਾਟਦੇ ਆ।
ਫਿਰ ਇਹਦੇ ਨਾਲ ਰੁਕ ਗਿਆ ਨਾ ਫਿਰ।
ਹਾਂਜੀ, ਇਹਦੇ
ਹਾਂਜੀ ਹਾਂਜੀ, ਉਹ ਤੁਸੀਂ ਬੰਨ ਇਸ ਦਾ ਟੁੱਟ ਰਿਹਾ ਗੈਡ ਬੰਨ ਵੀ, ਇੱਕ ਪੁਲੀ ਕੋਈ ਨਹੀਂ ਹੈਗੀ ਵਿੱਚ, ਸਾਰਾ ਪਾਣੀ ਆਪ ਲੱਗੀ ਆ ਪਿੱਛੇ।
ਉਹ ਕਹਿ
ਹਾਂਜੀ ਹਾਂ।
ਆ ਹੈ ਜੀ,
ਨਹੀਂ ਕਰਦੇ ਹਾਂ ਅਗਲੀ ਵਾਰ, ਅਗਲੀ ਵਾਰ ਨਾ ਅਗਲੀ ਵਾਰ।
ਘੜਿਆਲ ਛੱਡੇ ਹੈ ਜੀ ਇੱਥੇ।
ਨਹੀਂ, ਇਸ ਵਾਰ ਲੈਣੇ
ਉਹ ਘੜਿਆਲਾ ਕਰਕੇ ਨਹੀਂ ਇਹਨੂੰ ਛੇੜ ਸਕਦੇ।
ਇੰਡੀਆ ਗਵਰਨਮੈਂਟ ਤੋਂ ਲੈਣੀ ਪੈਣੀ ਤਾਂ ਡੀਸਿਲਟਿੰਗ।
ਸਰ
ਬਾਕੀ ਸਾਰੀ ਰੇਤ
ਸਰ ਵਾਈਲਡ ਲਾਈਫ ਕਰਕੇ ਹੈ ਸਰ, ਘੜਿਆਲ ਤੇ ਇੰਡੀਅਨ ਡੋਲਫਿਨ ਛੱਡੇ ਹੋਏ ਆ ਇੱਥੇ ਸਰ, ਤਾਂ ਕਰਕੇ ਉਹ।
ਨਹੀਂ, ਡੀਸਿਲਟਿੰਗ ਨਾਲ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਸਰ, ਪਹਿਲਾਂ ਜਾਨੀ ਨੁਕਸਾਨ ਪਹਿਲਾਂ ਸਰ, ਉਹ ਜ਼ਰੂਰੀ ਹੈ।
ਨਹੀਂ, ਜਿਹੜੇ ਘੜਿਆਲ ਦਾ ਉਹ
ਸਰ, ਉਹ ਕਹਿੰਦੇ ਹਾਂ ਬਸ ਤੇ ਉਹਨਾਂ ਦਾ ਰੈਸਟਿੰਗ ਏਰੀਆ।
ਉੱਧਰ ਤਾਂ ਰੋੜ ਕੇ ਚਲ ਗਿਆ ਜੀ, ਉੱਧਰ ਹੀ ਟਿਕਾਣੇ ਲੱਗੇ ਹੋਆ ਹੁਣ ਟਾਈਮ ਹੀ।
ਪਿੰਡ ਵੀ ਆਹੀ ਰੁੜੀ ਜਾਂਦਾ, ਰੋਕੀ ਵੀ ਇਹੀ ਜਾਂਦੇ ਜੀ।
ਇੱਕ ਇਹ ਨਾ ਜਿੱਦਾਂ ਜਿੰਨਾ ਵੀ ਦਰਖਤ ਲੱਗਾ, ਕਾਫੀ ਜ਼ਮੀਨ ਸਾਡੀ ਇੱਥੇ ਤੱਕ ਵਗਦੀ ਸੀ।
ਸਾਰੇ ਮਾਲਕ
ਐਨਜੀਟੀ ਐਨਜੀਟੀ ਕਰੂਗੀ।
ਇਹ ਇਹ ਸਾਰੀ
Sir, State Board of Wildlife ਹੈ ਪਹਿਲਾਂ ਸਰ, ਪਹਿਲਾਂ ਉਹਨਾਂ ਕੋਲ ਜਾਏਗਾ, ਫਿਰ National Board of Wildlife ਹੈ ਸਰ, ਫਾਈਨਲ ਪਰਮਿਸ਼ਨ ਉਹਨਾਂ।
ਇਹ ਜ਼ਮੀਨ ਸਰ ਜਿੰਨੀ ਵੀ ਹੈ, ਮਤਲਬ ਇਹ ਸਾਰੀ ਪ੍ਰਾਈਵੇਟ ਜ਼ਮੀਨ ਆ। ਸਿਰਫ ਸਰਕਾਰੀ ਜ਼ਮੀਨ ਹੈਗੀ ਸਿਰਫ ਆਹ ਜੰਗਲਾਤ ਹੋਰ।
ਉਹ ਆਹ ਦਰਖਤ ਦਰਖਤ ਲੱਗੇ ਜਿਹੜੇ ਜੀ,
ਇਹ ਕਾਫੀ ਨੁਕਸਾਨ ਆ। ਇੱਕ ਸਭ ਤੋਂ ਵੱਡੀ ਸਾਡੀ ਮੁਸੀਬਤ ਆ ਵੀ ਸਾਡੀਆਂ ਫਸਲਾਂ ਦਾ ਕਾਫੀ ਨੁਕਸਾਨ ਹੈ।
ਫਸਲਾਂ ਨੂੰ
ਬਾਕੀ ਇਹ ਵੀ ਪ੍ਰਸ਼ਾਸਨ ਵੱਲੋਂ
ਸਰ
ਕੋਈ ਨਹੀਂ, ਫਸਲਾਂ ਤਾਂ ਅਸੀਂ
ਸਾਨੂੰ ਕੋਈ ਵੀ ਪ੍ਰਸ਼ਾਸਨ ਵੱਲੋਂ ਸਾਨੂੰ ਪ੍ਰੋਬਲਮ ਨਹੀਂ ਆਈ।
ਨੂੰ ਮੈਪ ਤੇ ਦਿਖਾਉਂਦੇ ਹਾਂ ਸਰ, ਮੈਪ।
ਹਰ ਤਰ੍ਹਾਂ ਡੀਸੀ ਮੈਡਮ ਸਾਹਿਬ, ਐਮਐਲਏ ਸਾਹਿਬ, ਮੈਂ ਕਿਹਾ ਮੀਂਹ ਪਵੇ ਜਾਂ ਹਨੇਰੀ ਆਵੇ, ਇੱਥੇ ਰਹਿੰਦੇ
ਬਹੁਤ ਹੈਲਪ ਕਰਨ ਦੇ ਸਾਡੀ।
ਨਹੀਂ, ਉਹ ਤਾਂ ਕੋਈ ਉਹ ਤਾਂ ਅਸੀਂ ਫਸਲਾਂ ਦਾ ਮੁਆਵਜ਼ਾ ਦੇ ਦਾਂਗੇ, ਜਾਨੀ ਨੁਕਸਾਨ ਨਾ ਹੋਵੇ।
ਸਰ
ਨੇ। ਇੱਕ ਇਹ ਰਿਕੁਐਸਟ ਆ ਵੀ ਸਾਡਾ ਧੁੱਸੀ ਬੰਨ੍ਹ ਦਾ ਕਰਵਾ ਦਿਓ ਕ੍ਰਿਪਿਆ।
ਨਹੀਂ ਕਰ
ਇਹ ਜਿਹੜੀ ਹੈ ਨਾ ਸਾਡੀ ਜੰਗਲਾਤ ਮਹਿਕਮਾ ਇਹ ਚੱਕਿਆ ਜਾਵੇ ਤਾਂ ਸਾਡਾ ਜੀ ਬਹੁਤ
ਇਹ ਚੱਕਿਆ ਜਾਵੇ।
ਨਹੀਂ, ਮੈਂ ਇੰਡੀਆ ਗਵਰਨਮੈਂਟ ਨਾਲ ਗੱਲ ਕਰ
ਵੱਡਾ ਕਲੀਅਰ ਹੋ। ਇਹਦੇ ਵਜ੍ਹਾ ਇਹਦੇ ਕਰਕੇ ਸਾਡਾ ਨਾ ਇਹ ਗੇਟ ਬੰਨ ਟੁੱਟਦਾ।
ਉਹ ਫਿਰ ਪਾਣੀ ਇੱਧਰ ਨੂੰ ਹੋ ਜਾਂਦਾ।
ਹਾਂਜੀ ਹਾਂਜੀ, ਹਾਂ, ਗੇਟ ਬੰਨ ਟੁੱਟਦਾ।
ਜੀ।
ਇੱਕ ਵੀ ਮੇਨ ਸੜਕ ਤੇ ਪੁਲੀਆਂ ਰੱਖੀਆਂ ਜਾਣ, ਭਾਵੇਂ ਦੋ ਹੀ ਰੱਖੀਆਂ ਜਾਣ।
ਤੇ ਨਿਕਾਸੀ ਕੋਈ ਨਹੀਂ ਹੈਗੀ।
ਇਹ ਨਵੀਂ ਬਣਨੀ ਆ ਜੀ, ਉਹਨਾਂ ਨਾਲ ਗੱਲ ਹੋ ਗਈ ਆ।
ਤੇ ਇੱਕ
ਜਿਹੜਾ ਇਹਨਾਂ ਦਾ ਪਾਣੀ ਆ, ਉੱਥੇ ਵੀ ਅਸੀਂ ਛੋਟੀ ਪੁਲ ਛੋਟਾ ਬਣਾ ਦੇਣਾ।
ਸਰ ਨੂੰ ਮੈਪ ਤੇ ਦਿਖਾ ਦੇਣਾ ਆ
ਇੱਧਰ ਵੀ ਮੈਂ ਤੇ ਤੁਹਾਨੂੰ ਦਿਖਾ।
ਬਈ ਇਹ ਨਾ ਊਨਾ ਅੰਮ੍ਰਿਤਸਰ ਦੇ ਵਿੱਚ ਆ ਗਿਆ ਹੋਇਆ ਪ੍ਰੋਜੈਕਟ ਸਾਰਾ।
ਸਾਹਮਣੇ।
ਸਾਡੀ ਜਿਹੜੀਆਂ ਗੱਡੀਆਂ ਜੀ ਸਾਰੇ ਹੋਣ ਸਭ ਤੋਂ ਬਾਅਦ ਸਾਨੂੰ ਉਹ ਕਰਵਾ ਸਾਰੇ।
ਕੋਈ ਨਹੀਂ, ਉਹ ਤਾਂ ਆਪ
ਧੰਨਵਾਦ।
ਸਰ।
ਸਤਿ ਸ਼੍ਰੀ ਅਕਾਲ ਸਰ। ਆਪਾਂ ਇੱਥੇ ਖੜੇ ਹਾਂ, ਗੱਲੂ ਇਹ ਪੁਆਇੰਟ ਹੈ ਸਰ। ਤੇ ਸਰ, ਆਹ ਪਾਉਂਡ ਇੱਥੇ ਸ਼ੁਰੂ ਹੋ ਗਿਆ ਤੇ ਇਹਦਾ ਸਰ ਜੇ ਪਾਣੀ ਗਿਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ। ਉਹ ਤੋਂ ਬਾਅਦ ਸਰ ਇੱਕ ਲੱਖ ਤੀਹ ਹਜ਼ਾਰ ਪਾਣੀ ਚੱਕੀ ਦਾ ਆ ਗਿਆ ਇੱਕਦਮ, ਜਿਹਨੇ ਆਪਣਾ ਇੱਥੋਂ ਡੈਮੇਜ ਕਰਨਾ ਸ਼ੁਰੂ ਕਰਤਾ, ਓਵਰਫਲੋ ਹੋ ਗਿਆ ਪਾਣੀ। ਤੇ ਮੋਰ ਓਵਰ ਸਰ, ਜਿਹੜੇ ਇੱਥੇ ਨਾ ਇਹ ਆਪਣੇ ਡੀਸ ਆਈਲੈਂਡਸ ਬਣੇ ਹੋਏ ਹੈ, ਇਹ ਰਾਮਸਰ ਕਨਵੈਨਸ਼ਨਲ ਸਾਈਟ ਹੈ, ਨੋਟੀਫਾਈਡ ਹੈ ਸਰ।
ਆਈਲੈਂਡ ਬਣਨਾ ਕਨਵੈਨਸ਼ਨ ਸਾਈਟ ਤੇ ਨੋਟੀਫਾਈਡ ਹੈ। ਸਰ, ਗੱਲ ਕਰ ਰਹੇ ਸੀ ਸਰ, ਉੱਪਰ ਦੇ ਉਹ ਸਾਰੇ ਪਿੰਡ ਮੁਕੇਰੀਆਂ ਵਾਲੇ, ਮੋਤਲਾ, ਮਹਿਤਾਬਪੁਰ ਹੈ ਸਰ, ਉਹਨਾਂ ਦਾ ਬੰਨ ਇਹ ਜੁਆਇਨ ਕਰਨ ਵਾਲਾ ਹੈ ਸਰ ਇੱਥੇ।
ਸਰ, ਆ ਜਿਹੜਾ ਇਹ ਇੱਥੋਂ ਇਹ ਮਤਲਬ ਇਹਨੂੰ ਜੁਆਇਨ ਕਰਨ ਵਾਲਾ ਸਰ। ਇਹ ਸਰ ਆਪਣੀ ਜੁਲਾਈ ਪੱਚੀ ਤਰੀਕ ਦੀ ਫੋਟੋ ਹੈ ਸਰ। ਆਹ ਡੈਮ ਦਾ ਆ ਗਿਆ, ਇਹ ਚੱਕੀ ਆ ਗਿਆ ਸਰ। ਆ ਪੂਰਾ ਇੱਥੇ ਆਈਲੈਂਡ ਬਣ ਗਿਆ।
ਡਰੋਨ ਦਾ ਸਰਵੇ ਕਰਾਇਆ ਸੀ ਸਰ, ਉਹਦੇ ਨਾਲ ਪਤਾ ਲੱਗਿਆ ਸੀ ਬ੍ਰੀਚ ਕਿੱਥੇ ਕਿੱਥੇ ਹੋਇਆ ਸੀ।
ਨਹੀਂ, ਕੋਈ ਨਹੀਂ, ਆਪਾਂ ਅਗਲੀ ਵਾਰ ਨਹੀਂ ਹੋਣ ਦੇਣਾ।
ਇੱਥੇ ਸਰ ਆਹ ਪੁਲ ਹੈ ਜੀ ਜਿੱਥੇ ਅਸੀਂ ਖੜੇ ਹਾਂ। ਇੱਕ ਆਹ ਜਿੰਨਾ ਏਰੀਆ ਫਸਲ ਆ, ਇੱਥੋਂ ਦੀ ਨਿਕਾਸ ਨਾ ਹੋਣ ਕਰਕੇ ਨਾ ਇਹ ਪਾਣੀ, ਇੱਕ ਤਾਂ ਅਸੀਂ ਇਹ ਨਵੀਂ ਬਣਨੀ ਐਨ ਐਚ ਨੇ ਬਣਾਉਣੀ ਆ, ਜਾਣੀ ਹੈ ਚਿੰਤਪੁਰਨੀ ਨੂੰ ਇਹੋ ਜਿਹੀ ਰੋਡ। ਇੱਕ ਇੱਧਰ ਰਖਾ ਦਈਏ ਤੇ ਜਿਹੜਾ ਆਹ ਪਾਣੀ ਹੈ ਜਿਹਨਾਂ ਦੀ ਸਰਪੰਚ ਸਾਹਿਬ ਗੱਲ ਕਰਦੇ ਆ, ਇੱਕ ਨਿਕਾਸ ਇੱਥੇ ਕਰਾ ਦਈਏ, ਇਹ ਫਸਲਾਂ ਬਚ ਜਾਣਗੀਆਂ।
ਨਹੀਂ ਨਹੀਂ, ਕੋਈ ਨਹੀਂ, ਕਰਾਂਗੇ।
ਉਹ ਸਾਡਾ ਪਿੰਡ ਆ ਤੁਸੀਂ ਬੰਦ ਦੇ ਅੰਦਰ ਹੀ ਆ, ਦਰਿਆ ਦੇ ਆਲੇ ਦੁਆਲੇ ਪਾਣੀ ਆ।
ਮੈਂ ਸਮਝ ਗਿਆ, ਮੈਂ ਸਮਝ ਗਿਆ।
ਉਹ ਡਾਫ ਲੱਗੀ ਹੈ ਸਾਰੇ ਪੰਜ ਪਿੰਡ ਪਿੱਛੇ ਡਾਫ ਲੱਗੀ ਸਰ। ਪੰਜਾਂ ਪਿੰਡਾਂ ਦਾ ਫਸਲ ਖਰਾਬ ਹੁੰਦੀ, ਪੁਲ ਪੁਲ ਬਣ ਜਾਣਗੇ ਨਾ, ਪੰਜ ਪਿੰਡਾਂ ਦੀ ਫਸਲ ਬਚ ਸਕਦੀ ਆ।
ਨਹੀਂ ਨਹੀਂ, ਕੋਈ ਨਹੀਂ। ਨਹੀਂ, ਆਪਾਂ ਕਰਾਂਗੇ, ਤੁਹਾਨੂੰ ਪੁੱਛ ਕੇ ਕਰਾਂਗੇ, ਤੁਹਾਨੂੰ ਜ਼ਿਆਦਾ ਪਤਾ ਵੀ ਕਿੱਥੇ ਕਿੱਥੇ ਕੀ ਕਰਨਾ।
ਠੀਕ ਹੈ ਸਰ, thank you sir. ਠੀਕ ਹੈ। ਠੀਕ ਠੀਕ ਹੈ।
ਕੋਈ
ਖਾਤੇ ਵਾਸਤੇ ਪੰਜਾਬ ਦੀ ਸੇਵਾ ਪੰਜਾਬ ਦੇ ਲੋਕ ਨੂੰ ਸਰ, ਹਾਂ, ਪੂਰਾ ਵਨ ਈਅਰ ਬਾਰਾਂ ਲੱਖ ਪੂਰੀ ਸਾਲ ਦੀ ਤਨਖਾਹ CM ਰਿਲੀਫ ਫੰਡ, ਪੰਜਾਬ ਦੀ ਸੇਵਾ ਪੰਜਾਬ ਦੇ ਲੋਕਾਂ। ਧੰਨਵਾਦ ਸਰ।
ਤੁਸੀਂ ਕੋਈ ਕਿਸੇ ਚੀਜ਼ ਦੀ ਐਮਪੀ ਸਾਹਿਬ ਇੱਥੇ ਹੀ ਰਹਿਣਾ ਮੈਂ ਮੈਂ ਹੈਲਪ ਕਰਨੀ, ਕੋਈ ਕਿਸੇ ਚੀਜ਼ ਦੀ ਲੋੜ ਹੋਵੇ ਜਾਂ
ਸਰ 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 ਠੀਕ ਹੈ, ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ ਸਰ। ਤੁਹਾਡੇ ਕੋਈ ਵੀ ਹੁਕਮ,
ਸਾਰੇ ਪ੍ਰਬੰਧ ਨੇ ਬਈ ਜੀ,
ਮੇਰੇ ਨਾਲ ਗੱਲ ਕਰ ਲਓ।
ਤੁਹਾਡੇ ਕੋਈ ਵੀ ਹੁਕਮ ਹੋਣ ਸਰ।
ਲੰਗਰ ਪਾਣੀ ਸਭ ਖੋਲਿਆ ਜੀ, ਪੂਰਾ ਪ੍ਰਬੰਧ ਹੈ।
ਰਾਸ਼ਨ ਸੀਐਮ ਸਾਹਿਬ ਤੁਸੀਂ ਬਹੁਤ ਭੇਜਤਾ ਜੀ, ਤਿੰਨ ਟਰੱਕ ਆ ਗਏ ਆ ਜੀ।
ਰਾਸ਼ਨ ਤਾਂ ਚਲੋ ਕੋਈ ਨਹੀਂ, ਆਪਾਂ ਨਹੀਂ ਆਉਂਦੇ ਨੇ ਆ, ਪਰ ਅੱਗੇ ਤੋਂ ਨਾ ਆਵੇ ਇਹ ਸਾਰਾ ਆਪਾਂ ਤੁਹਾਨੂੰ ਪੁੱਛ ਕੇ ਕਰ, ਲੋਕਾਂ ਨੂੰ
ਇਹ ਸਰ ਤੁਸੀਂ ਬੰਨ੍ਹ ਵਾਲਾ ਕੰਮ ਆਪਾਂ ਨੂੰ, ਹਾਂ, ਤੁਸੀਂ ਬੰਨ੍ਹ ਵਾਲਾ ਕੰਮ ਆਪਾਂ ਨੂੰ ਕਰਨਾ ਪੈਣਾ।
ਇਹ ਹਰ ਵਾਰੀ ਆ ਜਾਂਦਾ ਜੀ।
ਪੁੱਛ ਕੇ ਕਰਾਂਗੇ ਆਪਾਂ ਪੁੱਛ ਕੇ।
ਹਾਂ ਹਾਂ, ਫਿਰ ਆਪਣਾ ਵਧੀਆ ਹੋ ਜਾਏਗਾ। ਫਿਰ ਇਹ ਵੀ ਆਉਣ ਵਾਲੇ ਪੰਜਾਹ ਸਾਲਾਂ ਸਰ ਕਦੀ ਆਊਗਾ ਨਹੀਂ।
ਨਾ ਨਾ, ਕੋਈ ਗੱਲ ਨਹੀਂ।
ਠੀਕ ਹੈ ਸਰ, thank you. ਚਲੋ।
ਦੇਖੀ।
ਕੋਈ ਕੋਈ ਬਹਿ ਜਾ, ਬਹਿ ਜਾ।
ਤੁਸੀਂ ਉੱਥੇ
ਚਲੋ ਕੋਈ ਗੱਲ ਨਹੀਂ।
ਉੱਥੇ ਕਾਹਦੇ ਵਾਸਤੇ?
ਕੋਈ ਨਹੀਂ ਭਾਜੀ, ਕੋਈ ਨੀ, ਤੁਹਾਡੇ ਸਿਰ ਤੇ ਹੀ ਆ।
ਆਏ ਨਾ ਸਾਈਡ ਨੂੰ।
ਇਹਨਾਂ ਦੇ ਘਰ ਹੈ ਜੀ ਸਾਹਮਣੇ, ਸਾਹਮਣੇ ਘਰ।
ਚੁੱਪ।
ਬੜੇ ਪਰੇ ਪਰੇ ਦੇਖ ਲੈਂਦੇ ਨਾ।
ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ, ਚੁੱਪ ਦੇਖ ਲੈਂਦੇ। ਗੱਡੀਆਂ ਦੇ
ਬੇੜੀ ਦਿੱਤੀ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਇਆ ਕਰੋ, ਘਰੇ ਘਰ ਦੇਖਣਾ ਪਾਣੀ ਦੇਖ ਪੰਜ ਵਾਰੀ। ਪਰ ਤੁਸੀਂ ਇੱਥੇ ਇੱਥੇ ਮੀਂਹ ਪਈ ਜਾਂਦਾ।
ਨਹੀਂ ਨਹੀਂ ਸਰ, ਹੁਣ ਕੀ ਕਰੀਏ, ਡੰਗਰ ਵੀ ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ ਨਹੀਂ, ਤੁਸੀਂ ਆ ਜਾਓ, ਭਾਵੇਂ ਗੇੜਾ ਮਾਰਨ ਵਾਸਤੇ ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਹਾਂ ਨਾਲ।
ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ, ਐਮਐਲਏ ਸਾਹਿਬ
ਇਹਨਾਂ ਵੱਲੋਂ, ਭਾਜੀ ਵੱਲੋਂ
ਰਾਸ਼ਨ ਪਾਣੀ ਦੀ ਤੇ
ਸਾਰੇ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ।
ਇੰਨੀਆਂ ਚੀਜ਼ਾਂ ਆਉਂਦੀਆਂ ਕੋਈ ਪਾਣੀ ਦਾ ਪ੍ਰੋਬਲਮ ਸਾਨੂੰ।
ਸਾਨੂੰ ਸਰ ਇੱਕ ਇਹ ਆ, ਆ ਜਿਹੜਾ ਬੰਨ ਆ, ਇਹ ਪੰਜ ਕਿਲੋਮੀਟਰ ਆ, ਇਹ ਬੱਧਾ ਜਾਏ।
ਹਾਂ, ਉਹ ਮੈਂ ਦੱਸ ਹਾਂ, ਬਸ ਤੁਸੀਂ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਜੀ ਐਨੋ ਵੀਰ ਮੇਰਾ ਉਹ ਸਾਹਮਣੇ ਪੱਟਿਆ ਜੀ, ਇੱਧਰਲਾ ਪਾਣੀ ਉੱਧਰ ਚੱਲ ਜਾਏ।
ਮਾੜਾ ਜਿਹਾ ਲੰਘ ਲੈਣ, ਦੇਖ ਲੈਣ। ਸਾਈਡ ਦੀ
ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉੱਧਰ।
ਉਧਰ ਪਈ।
ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ ਰਖਾਈਆਂ ਜਾਣ ਇੰਨਾ ਚ ਅੱਗੇ।
ਪਿੱਛੇ ਵੀ ਨਹੀਂ ਹੈਗੀਆਂ।
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾ। ਸਾਡਾ ਲਾ ਕੇ ਆਏ ਨੂੰ ਤੇ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਤੇ ਜਿਹੜੇ ਬੈਠੇ ਹਨਾ?
ਇਹਦੇ ਨਾਲ ਪਾਣੀ ਫਿਰ ਉੱਧਰ ਨੂੰ ਨਹੀਂ, ਆਪਾਂ ਕਰ ਦਾਂਗੇ, ਠੀਕ ਹੀ ਕਰ ਦਾਂਗੇ, ਠੀਕ ਕਰ
ਜੇ ਅਸੀਂ ਇਦਾਂ ਹੀ ਰੁ- ਰੁਲਣਾ ਸੜਕਾਂ ਤੇ, ਸਾਨੂੰ ਕੀ?
ਨਾ ਨਾ ਨਾ, ਪਹਿਲਾਂ ਨੇ ਸਰਕਾਰਾਂ ਨੇ ਸੱਤਰ ਸਾਲ
ਹਨਾ?
ਕੋਈ ਸਰਕਾਰ ਮੋੜੀ ਨਹੀਂ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲਏ ਸਾਹਿਬ ਵੱਲੋਂ, ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਕੋਈ ਬੰਦਾ ਬੱਚਾ ਬਿਮਾਰ ਬਮੂਰ ਤਾਂ
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਜੇ ਲਾ ਜਾਦੇ ਮੀਂਹ ਆ ਗਿਆ ਨਾ, ਤਾਂ ਤੁਸੀਂ ਇੱਥੇ ਤੁਸੀਂ ਨਾ, ਤੁਸੀਂ ਆ ਜਾਇਆ ਕਰੋ ਜਦੋਂ ਮਰਜ਼ੀ ਆ ਜਾਇਆ ਕਰੋ, ਤਿੰਨ ਤਿੰਨ ਦਿਨ ਲੈ ਆਇਆ।
ਨਹੀਂ, ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਇਹਨੇ ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ। ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਵੀ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕਮਿਊਨਿਟੀ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰਦੇ ਇਹ ਤੁਹਾਨੂੰ ਪੁੱਛ ਕੇ ਸਭ ਤੋਂ ਵੱਧ ਤੁਹਾਨੂੰ ਪਤਾ ਹੈ ਕਿ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ।
ਇੱਕ ਇਹ ਜੰਗਲਾਤ ਆ। ਹਾਂਜੀ ਹਾਂਜੀ।
ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ, ਇਹ ਸਾਡਾ ਮਸਲਾ
ਉਹ ਅਫਸਰਾਂ ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਕਿਉਂਕਿ ਹਾਂਜੀ।
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ, ਹਨਾ, ਵੀ ਇੱਥੋਂ ਆ ਪੁਲੀਆਂ ਨਹੀਂ ਹੈਗੀਆਂ ਤਾਂ
ਹਾਂਜੀ,
ਹਾਂਜੀ, ਨਹੀਂ ਹੈਗੀਆਂ, ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ ਬਾਰਾਂ ਬਾਰਾਂ ਫੁੱਟ ਪਾਣੀ।
ਇੱਧਰ ਵੀ ਪੁਲੀਆਂ ਨਹੀਂ ਹੈਗੀਆਂ। ਉਹ ਡਾਫ ਲੱਗ ਜਾਂਦੀ।
ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ।
ਇਹ ਦਰਿਆ ਚੋਂ ਕੱਢ ਕੇ
ਮਿਲ ਜਾਵੇ ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ।
ਨਹੀਂ, ਉਹ ਤੋਂ ਲੈਣੀ ਇੰਡੀਆ ਗਵਰਨਮੈਂਟ ਤੋਂ ਲੈਣੀ ਪੈਂਦੀ ਐਤਕੀ।
ਹਾਂਜੀ।
ਬੰਨ ਬਚ ਸਕਦਾ ਜੇ ਸਾਡਾ ਬੰਨ ਬਚ ਜੇ, ਸਾਡੀਆਂ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ।
ਮੈਂ ਜਾ ਕੇ ਆਊਂਗਾ। ਨਹੀਂ ਨਹੀਂ, ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਤੋਂ ਇਜਾਜ਼ਤ ਹੈ।
ਹਾਂਜੀ।
ਹਾਂਜੀ।
ਸਾਨੂੰ ਕੋਈ ਉਹ ਨਾ। ਹਾਂਜੀ ਸਰ।
ਅੰਕਲ ਜੀ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨਾ, ਉਹ ਜ਼ਰੂਰ ਪੂਰੀਆਂ ਕਰਿਓ। ਪਹਿਲਾਂ ਮੇਰੀ ਇੱਕ ਗੱਲ ਸੁਣ ਲਓ। ਇਹਨਾਂ ਜਦੋਂ ਮੀਂਹ ਪੈਂਦਾ ਹੁੰਦਾ ਨਾ, ਅਸੀਂ ਭਿੱਜ ਭਿੱਜ ਕੇ ਸਕੂਲੇ ਜਾਈਦਾ। ਸਾਡੇ ਘਰ ਤੋਂ ਉੱਥੋਂ ਦਾ ਥੱਲੇ ਰੱਖ ਕੇ ਜਾਣਾ ਪੈਂਦਾ। ਮੁੱਲ ਧਰ ਮੀਂਹ ਦਾ ਜਿਹੜਾ ਬੱਸ ਡਰਾਈਵਰ ਉਹ ਛੱਡ ਕੇ ਜਾਂਦਾ, ਸਾਡੇ ਪੈਰ ਤੱਕ ਗਲ ਜਾਂਦੇ ਆ। ਇੱਥੇ ਪਹਿਲਾਂ ਇੱਥੋਂ ਰੰਪ ਤੋਂ ਲੈ ਕੇ ਗੁਰਦੁਆਰਾ ਤੱਕ ਕਿੱਦਾਂ ਦੀ ਮਨਜ਼ੂਰੀ ਮਿਲੀ ਸੀ ਨਾ, ਸਾਡੇ ਘਰ ਤੱਕ ਕਿਸੇ ਨੇ ਨਹੀਂ ਕੁਛ ਵੀ ਕਿਹਾ ਕਿ ਇੱਟਾਂ ਲੱਗਣੀ ਚਾਹੀਦੀ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੋਂ ਬਾਅਦ।
ਉਹ ਸਕੂਲ ਤੁਰ ਕੇ ਜਾਂਦੇ?
ਜਦੋਂ ਮੀਂਹ ਪੈਂਦਾ
ਬੱਸ ਆਉਂਦੀ ਹੈ ਨਾ, ਉਹ ਡਰਾਈਵਰ ਨਹੀਂ ਲੈ ਕੇ ਆਉਂਦਾ। ਕੱਚਾ ਰਸਤਾ ਹੈ ਨਾ, ਸਾਰੇ ਰਸਤੇ ਕੱਚੇ ਆ।
ਬੱਸ ਵੀ ਨਹੀਂ ਆਉਂਦੀ ਹੋਣੀ।
ਹਾਂਜੀ, ਤੇ ਉਹ ਫਿਰ ਸੜਕ ਤੋਂ ਵਾਪਸ ਕਰ ਲੈਂਦਾ ਹੈ।
ਫਿਰ ਇਹ ਤੁਰ ਕੇ।
ਹਾਂਜੀ, ਸਾਰੇ ਬੱਚੇ ਫਤਿਹ ਗੁੱਲੇ ਤੱਕ, ਇਹ ਸਾਰੀ ਕੱਚਾ ਰਸਤਾ ਹੈ।
ਸੈਵਨ ਚ ਕੋਈ
ਇੱਥੇ ਇੱਟਾਂ ਲਵਾ ਦਿਓ ਬਸ ਗੁਰਦੁਆਰੇ ਤੋਂ ਲੈ ਕੇ।
ਨਹੀਂ ਕਰਾਵਾਂਗੇ ਪੁੱਤ, ਮੈਂ ਕਹੂੰਗਾ।
ਇਹ ਸਰ ਸਾਰਾ ਹੀ ਇਹ ਕੰਪਲੀਟ ਹੋਣਾ ਚਾਹੀਦਾ ਸਭ ਕੁਝ।
ਨਹੀਂ ਨਹੀਂ ਕਰਾਂ।
ਜਿਹੜਾ ਕਹੇ।
ਮੈਂ
ਬਾਕੀ ਜੋ ਵੀ ਮੁਆਵਜ਼ੇ ਨੇ, ਜਿੰਨਾ ਨੁਕਸਾਨ ਹੋਇਆ ਸਾਰਾ।
ਉਹ ਤਾਂ ਉਹ ਤਾਂ ਕਰ ਦਾਂਗਾ।
ਹਾਂਜੀ।
ਉਹ ਤਾਂ ਕੋਈ ਨਹੀਂ, ਫਸਲਾਂ ਦਾ ਕੋਈ ਨਹੀਂ, ਜਾਨੀ ਨੁਕਸਾਨ ਨਾ ਕੋਈ ਹੋਵੇ।
ਹਾਂਜੀ।
ਇਹ ਚਲੋ ਪਸ਼ੂ ਡੰਗਰ ਦਾ ਕਰ
ਚਲੋ ਇੱਥੇ ਠੀਕ ਠਾਕ ਆ, ਮਤਲਬ ਸਾਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਹੋਣਾ ਚਾਹੀਦਾ ਸਾਰਾ।
ਦਾਂਗੇ। ਗਾਹਾਂ ਨੂੰ ਇਹ ਨਾ ਹੋਵੇ ਬਸ।
ਹਾਂਜੀ, ਇਹ ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲ ਗਏ।
ਹੋਰ।
ਇਹ ਗੱਲ ਨਹੀਂ ਹੋਣੀ ਚਾਹੀਦੀ।
ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਕਰਾਂਗੇ। ਬੇਟਾ ਪੜ੍ਹਿਆ ਕਰੋ ਬਸ, ਵੱਡੇ ਅਫਸਰ ਬਣਨਾ ਫਿਰ, ਠੀਕ ਹੈ ਨਾ? ਤੁਹਾਡਾ ਉਹ ਜਿਹੜਾ ਸਕੂਲ ਤੱਕ ਦਾ ਉਹ ਕਰਾ ਆ ਲਿਖੀ ਉਹਦਾ।
ਹਾਂਜੀ, ਇਹ ਸੜਕਾਂ ਕੱਚੇ ਰਸਤੇ ਨੇ ਸਾਰੇ, ਇਹ ਸਾਰੇ ਪੱਕੇ ਕਰਾਏ ਜਾਣ।
ਠੀਕ ਹੈ ਨਾ? ਠੀਕ ਹੈ ਪੁੱਤਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਗੇ ਤੋਂ ਨਾ ਕਰਦੇ
ਹਾਂਜੀ, ਬੰਨ ਕਰ ਲਓ ਤੇ ਪੁਲੀਆਂ ਤੇ ਇੱਕ ਆਪਣਾ ਦਰਿਆ ਦਾ ਵਿੱਚ ਹਾਂਜੀ, ਜਿਹੜੇ ਰੁੱਖ ਵਾ ਨਾ, ਉਹ ਥੋੜੇ ਸਾਫ਼ ਕਰਾ ਦਿਓ।
ਜਿਹੜਾ ਆ ਵਿੱਚ।
ਸਾਫ਼ ਕਰਾਉਣੇ। ਹਾਂਜੀ, ਤੇ ਇੱਕ ਇੱਕ ਸਾਡੇ ਘਰ ਵੀ ਸਾਰੇ ਢੱਠ ਗਏ ਜੀ।
ਇੱਥੇ ਨਹੀਂ ਆਉਣਾ। ਹਾਂ, ਨਹੀਂ ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਨੂੰ ਸਾਰਾ ਉਹਦਾ ਮੁਆਵਜ਼ਾ ਡੰਗਰਾਂ ਦਾ।
ਹਾਂਜੀ।
ਨਾ ਜੀ ਨਾ।
ਤੇ ਸਾਡੀ ਰਾਜਾ ਸਾਹਿਬ, ਸਾਡੇ ਭਾਜੀ ਨੇ ਸਾਡੀ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਨਹੀਂ, ਨਹੀਂ, ਸਾਰੇ ਅਸੀਂ ਤੁਹਾਡੇ ਨਾਲ।
ਤੇ ਬਹੁਤ ਸਾਡੀ ਰਾਸ਼ਨ ਪਾਣੀ ਸਾਡੇ ਵਾਸਤੇ
ਬਹੁਤ ਮਦਦ ਕਰਦੇ ਆ ਜੀ ਸਾਡੀ।
ਮਾਨ ਸਾਹਿਬ, ਤੁਹਾਡੇ ਵਰਗੀ ਸਰਕਾਰ ਨਹੀਂ ਆਉਣੀ ਬਾਰ ਬਾਰ।
ਹਾਂਜੀ ਹਾਂਜੀ ਤੇ ਬਹੁਤ ਬਹੁਤ
ਤੁਹਾਡੀ
ਸਾਨੂੰ ਤੇਜ਼ ਤੁਸੀਂ ਕੱਢ ਕੇ ਖੜਿਆ ਸੀ।
ਹਾਂਜੀ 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 ਹਾਂਜੀ।
ਤੁਹਾਡੀ ਸਰਕਾਰ ਹੈ ਜੀ।
ਹਾਂਜੀ।
ਕੋਈ ਗੱਲ ਨਹੀਂ।
ਸਾਹਿਬ ਦੇ ਦਿਓ, ਸਾਡੀਆਂ ਹੈਲਪਾਂ ਕੀਤੀਆਂ ਜਾਣ।
ਕੁਝ ਹੋਰ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਪੰਚਾਇਤਾਂ ਨਹੀਂ ਦੇਣਾ, ਸੇਮ ਹੀ ਆ ਬਿਲਡਿੰਗ।
ਉਹ ਅੱਛਾ, ਉਹ ਵੀ।
ਹਾਂਜੀ, ਸੇਮ ਬਿਲਡਿੰਗ ਹੈ।
ਹਾਂ, ਉਹੀ ਉਹੀ।
ਉਹੀ ਹਾਂਜੀ।
ਆ ਗਿਆ।
ਆਹ ਡਾਫ ਜਿਹੜੀ ਲੱਗਦੀ ਹੈ ਨਾ।
ਹਾਂਜੀ।
ਹਾਂਜੀ ਹਾਂਜੀ ਇੱਕ ਮੇਨ ਬੰਨ ਸਾਨੂੰ ਜ਼ਰੂਰੀ ਬਹੁਤ ਜ਼ਿਆਦਾ, ਇੱਕ ਸਾਨੂੰ ਸੜਕ ਹੈ ਹੀ ਨਹੀਂ ਜੀ।
ਹਾਂਜੀ ਹਾਂਜੀ
ਪੰਜ ਚਾਰ ਪਿੰਡ ਲੱਗਦੇ ਇਸ ਪਿੰਡ ਦੇ ਵਿੱਚ।
ਹਾਂ, ਅਬਦੁੱਲਾਪੁਰ ਵਾਲੇ ਵੀ ਇਹੀ ਕਹਿੰਦੇ ਸੀ।
ਸਰ, ਫਤਿਹ ਕੋਲੇ ਨੂੰ ਫੱਤਾ ਕੋਲੇ ਸੜਕ ਦੀ ਬਹੁਤ ਲੋੜ ਹੈ।
ਸਰ, ਮੈਂ ਤੁਹਾਨੂੰ ਦੋ ਹਜ਼ਾਰ ਤੇਈ ਚ ਵੀ ਕਿਹਾ ਇਹ ਮੇਨ।
ਐਮਪੀ ਸਾਹਿਬ ਨੂੰ ਮੈਂ ਕੀਤੀ ਹੈ ਫਰਿਆਦ ਤੇ ਆਏ ਨੇ ਐਮਪੀ ਸਾਹਿਬ।
ਫੋਰ ਲੇਨਿੰਗ ਹੋਈ ਸੀ ਨਾ, ਫੋਰ ਲੇਨਿੰਗ ਵਾਸਤੇ ਉਸ ਟਾਈਮ ਤਿੰਨ ਚਾਰ
ਇੱਕ ਨਾ ਘਾਹ ਵੀ ਬਹੁਤ ਜ਼ਿਆਦਾ ਲੱਗੀ ਹੈ ਦਰਿਆ ਦੇ ਕੰਢੇ ਨਾਲ।
ਤੁਹਾਨੂੰ ਤੁਹਾਨੂੰ ਦੇਖੋ, ਤੁਹਾਨੂੰ ਤੁਹਾਨੂੰ ਜ਼ਿਆਦਾ ਪਤਾ ਹੈ ਹਾਂਜੀ ਕਿ ਕਿੱਥੇ ਪੁਲੀ ਬਣਾਉਣੀ ਹੈ, ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ ਤੇ ਤੁਹਾਨੂੰ ਪੁੱਛ ਕੇ।
ਠੀਕ ਹੈ।
ਠੀਕ ਹੈ, ਠੀਕ ਹੈ।
ਬੰਨ ਦੋ ਪਾਸੇ ਜਿਹੜਾ ਉਹ
ਉਹ ਤਾਂ ਕਰ- ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ ਜੀ।
ਉਹ ਉਹੀ ਉਹੀ ਕਰਾਉਣਾ।
ਬਹੁਤ ਜ਼ਰੂਰੀ ਹੈ।
ਨਹੀਂ, ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।